ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਮਾਣਮੱਤਾ ਨਗਰ ਆ, ਜਲਾਲੇਆਣਾ ਪਿੰਡ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ ਆ ਤੇ ਇੱਕ ਝੋਟੀ ਵਿਕਾਊ ਆ, ਦੂਜਾ ਸੂਆ, ਬੜੀ ਚੰਗੀ ਤਿਆਰੀ ਦੇ ਵਿੱਚ ਆ, ਬੜਾ ਚੰਗਾ ਪਿੱਠ ਪੋੜਾ, ਬੜੀ ਚੰਗੀ ਝੋਟੀ ਦੀ ਖੜਨੀ ਖੁੜਨੀ ਆ। ਕਰਦੇ ਆਪਾਂ ਡਿਟੇਲ ਲੈ ਕੇ ਦਿੰਨੇ ਆ, ਰੇਟ ਦੇਣ ਲੈਣ ਵਾਲਾ ਕਰਵਾ ਦੇਣਾ ਵਾ, ਬਸ ਸੌਦਾ ਤੁਹਾਡਾ ਹੋ ਜਾਣਾ ਵਾ ਮਿੱਤਰੋ, ਕਿਉਂਕਿ ਆਪਾਂ ਮੈਂ ਜਿਹੜੀ ਵਿਖਾਉਣ ਲੱਗੇ ਆ ਨਾ ਤੁਹਾਨੂੰ ਇੱਕ ਚੀਜ਼ ਵਿਖਾਉਣ ਲੱਗੇ ਆ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਵੀਰੇ?
ਸਤਿ ਸ੍ਰੀ ਅਕਾਲ ਜੀ।
ਭਾਬਾ ਸੇਤਾ ਦੇ ਪਰਿਵਾਰ
ਬਹੁਤ ਵਧੀਆ ਜੀ, ਬਸ ਕਿਰਪਾ ਮਾਲਕ ਦੀ।
ਠੀਕ ਆ ਵੀਰੇ? ਤੂੰ ਬਸ ਮੈਂ ਹੀ ਵਿਖਾ ਦੇ, ਅਸੀਂ ਗੱਲਾਂ ਬਾਤਾਂ ਕਰ ਲੈਂਦੇ ਆ। ਅੱਛਾ ਵੀਰੇ, ਨਾਮ ਦੱਸ ਦੀ ਕਿਹੜਾ ਜੀ?
ਨਾ ਬਾਈ ਜਸਪ੍ਰੀਤ ਜੱਸਾ ਜੱਸਾ ਕਹਿੰਦੇ ਪਿੰਡ 'ਚ।
ਠੀਕ ਹੈ, ਪਿੰਡ ਦਸਾਨਾ ਆਫ ਬਾਈ ਗੁਰਚਰਨ ਸਿੰਘ।
ਗੁਰਚਰਨ ਸਿੰਘ ਜੀ।
ਅੱਛਾ ਜੱਸੇ ਬਾਈ, ਫਿਰ ਇੱਕ ਝੋਟੀ ਵੇਚਣੀ ਆ ਹਨਾ?
ਹਾਂਜੀ ਹਾਂ ਬਾਈ, ਦੂਜਾ ਸੂਆ
ਕਿੰਨਵਾਂ ਸੂਆ ਸੁੰਦੀ ਆ ਬ੍ਰਦਰ ਇਹ? ਕਿੰਨੇ ਦਿਨ ਬਾਕੀ ਆ ਵੀਰੇ?
ਬਾ ਬਾਹਲੇ ਤੋਂ ਬਾਅਦ ਦਸ।
ਦਸ ਦਿਨ, ਠੀਕ ਆ।
ਹੂੰ
ਦੁੱਧ ਕਿੰਨਾ ਕੁ ਦੇ ਜਾਂਦੀ ਆ ਵੀਰੇ ਤੇਰੇ ਤਜਰਬੇ?
ਪਿਛਲੀ ਵਾਰੀ ਬਾਈ ਯਾਰ ਛੇ ਕਿਲੋ ਡੰਗ ਦਾ, ਜਾਣੀ ਕਿ ਬਾਰਾਂ ਕੁ ਲੀਟਰ ਦੁੱਧ ਦਿੱਤਾ।
ਠੀਕ ਆ ਵੀਰੇ, ਤੇ ਚਵਾਈ ਚੁਈ ਨੂੰ ਓਕੇ ਰਹੀ ਜਾਵਾਂ?
ਹੂੰ ਮੈਂ ਨਾ ਬਹੁਤ ਵਧੀਆ, ਬਿਨਾਂ ਚੂੜ ਤੋਂ ਹੀ ਚੋਂਦੇ ਰਹੇ ਇਸ ਤਾਂ ਯਾਰ।
ਠੀਕ ਹੈ। ਕਿੰਨੇ ਦਿਨ ਲੈ ਜਾਊਗੀ ਵੀਰੇ ਹਜੇ?
ਬਸ ਲੈ ਜੂ ਯਾਰ, ਮੇਰਾ ਹੁਣ ਪੱਕਾ ਤਾਂ ਲਿਖੇ ਲੁਖੇ ਹੋਣਗੇ, ਬਸ ਅੰਦਾਜ਼ਾ ਅੱਠ ਦਸ ਦਿਨ।
ਅੱਠ ਦਸ ਦਿਨ ਲੈ ਜਾਊਗੀ।
ਹਾਂ
ਅੱਛਾ ਜੱਸੇ ਵੀਰੇ, ਤੂੰ ਭਰਾ ਵਾ ਕਿ ਤੇਰੇ ਕਿਸੇ ਨੂੰ ਲਾਂਭਾ ਤਾਂ ਨਹੀਂ ਆਉਂਦਾ ਜੇ ਕੋਈ ਰੱਖਣ ਵਾਲਾ ਲੈ ਜਾਵੇ?
ਹਾਂਜੀ। ਨਾ ਯਾਰ, ਕਾਹਦੇ ਵਾਸਤੇ ਲਾਂਭਾ, ਕਾਹਦੇ ਵਾਸਤੇ ਆਉਣਾ?
ਬਸ ਠੀਕ ਆ, ਯਾਦ ਕਰੂਗਾ।
ਬਿਲਕੁਲ।
ਠੀਕ ਆ। ਅੱਛਾ ਜੱਸੇ ਵੀਰੇ, ਰੇਟ ਕੀ ਕਰਾਂਗੇ ਆਪਾਂ ਆਪਣਾ?
ਹੂੰ ਰੇਟ ਬਾਈ ਯਾਰ ਇੱਕ ਤੀਹ ਮੰਗਦੇ ਆ,
ਦੇਣੀ ਕਿੰਨੇ ਦੀ ਜੱਸ ਤੈਨੂੰ?
ਬਸ ਕਰ ਲਾਂਗੇ ਕੋਈ ਨਹੀਂ, ਫਿਰ
ਮੈਂ ਐ ਜੇ ਕਹਿ ਦੇ ਵੀ ਇੰਨੇ ਛੱਡ ਦਿੰਨਾ ਸਾਬੇ ਤੇਰੇ ਕਰਕੇ ਤੂੰ ਭਰਾ ਆਇਆ ਵਾ, ਬਸ ਥੋੜਾ ਬਹੁਤਾ ਹੀ ਕਰੀ, ਮੈਨੂੰ ਇਹ ਨਹੀਂ ਆਉਂਦਾ ਤੈਨੂੰ ਉਹਦਾ ਬਾਹਲਾ ਛੱਡ ਦੇ।
ਵੀਹ ਵੂ ਕਰ ਦਾਂਗੇ ਹੋਰ ਯਾਰ ਇਦੂ ਯਾਰ।
ਬਸ ਠੀਕ ਆ ਬਾਈ।
ਹੂੰ
ਮੈਂ ਮਤਲਬ ਜਮਾਂ ਦੇਣ ਲੈਣ ਵਾਲੀ ਗੱਲ ਹੀ ਕਰਤੀ ਵੀਰ ਨੇ ਹੁਣ।
ਬਾਈ ਇਦੂ ਉੱਤੇ ਨਹੀਂ ਯਾਰ, ਮੈਂ ਕਾਹਦੇ ਵਾਸਤੇ ਟੱਕਰਾਂ ਮਾਰਨੀਆਂ।
ਨਹੀਂ ਨਹੀਂ, ਹੁਣ ਨਹੀਂ ਘਟਾਉਂਦਾ, ਨਹੀਂ ਘਟਾਉਂਦਾ ਹੀ ਨਹੀਂ ਤੈਨੂੰ ਵੀਰੇ। ਚੱਲ ਤੇ ਨੰਬਰ ਤੋੜ ਦੇ ਵੀਰੇ ਪਹਿਲਾਂ, ਮੈਂ ਸੱਚ ਖੋਲ ਦੇ ਮੜੀ ਇੱਥੇ ਕਿਹੜਾ ਵੀਰੇ, ਨੇੜੇ ਕਰ ਦੇ ਮੜਾ ਕੈਮਰਾ, ਜਮਾਂ ਨੇੜੇ ਲਾ ਦੇ, ਮੂੰਹ ਮਾ ਵਿਖਾ ਦੇ ਚੰਗੀ ਤਰ੍ਹਾਂ ਇੱਕ ਵਾਰੀ।
ਹੂੰ ਮੱਝ ਤੋਂ
ਹੂੰ ਹਨੇਰਾ ਦਾ ਜ਼ਰੂਰ ਆ, ਪਰ ਵੀਡੀਓ ਦੀ ਕੁਆਲਿਟੀ ਬਣਾਵਾਂਗੇ ਕਿਉਂਕਿ ਸਿਸਟਮ ਹੈਗਾ ਆਪਣੇ ਕੋਲ। ਜਿਉਂਦਾ ਰਹੇ ਮਾਨੀ ਵਾਲੇ ਵਾਲਾ ਯਾਰ ਸਾਡਾ ਜਿਹਨੇ ਬੈਟਰੀ ਲੈ ਕੇ ਦਿੱਤੀ। ਹੂੰ ਮੋੜ ਲਈ ਵੀਰੇ, ਘੁਮਾ ਲਿਆ, ਇੱਧਰ ਨੂੰ ਹੀ ਲੈ ਆ, ਘੁਮਾ ਲਾ ਘੁਮਾ ਲਾ।
ਆ ਜਾ ਵੀਰੇ,
ਹੂੰ ਕੁੱਤਾ ਉੱਤੇ ਉੱਤੇ ਹੀ ਫਿਰਦਾ। ਬਣਦੇ ਵੀਰੇ, ਇੱਥੇ ਹੀ ਬਣਦੇ ਵਾ ਕੋਈ। ਧੰਨਵਾਦ। ਲੈ ਵੀ ਵੀਰੇ, ਮਾੜਾ ਜਿਹਾ ਨੇੜੇ ਵਿਖਾ ਦੀ ਕਰਕੇ ਕਰਾਂ ਦੀ,
ਖੜ ਜਾ,
ਅੰਦਰ ਜਾਂਦੀ ਆ ਨਾ, ਚੱਲ ਅੰਦਰ ਵਿਖਾ ਦੇ ਕੋਈ ਨੀ।
ਪੱਠੇ ਪਾ ਬੈਠਾ ਨਾ ਮੈਂ ਯਾਰ, ਇਹ ਵੇਲੇ ਬੰਨ ਦੇਈਦੀਆਂ ਅੱਗੇ।
ਹੂੰ ਠੰਡ ਆ ਨਾ। ਕਿੰਨਾ ਟਾਈਮ ਹੋ ਗਿਆ ਹੋਊਗਾ ਵੀਰੇ ਅੱਜ?
ਹਾਂ ਟਾਈਮ ਤਾਂ ਅੱਜ ਦਾ ਬਾਹਲਾ ਓਵਰ ਹੋ ਗਿਆ।
ਅੱਠ ਦਾ ਹੋਊਗਾ ਬਾਈ, ਸਾਢੇ ਛੇ ਸੱਤ ਹੀ ਵੱਜੇ ਜੀ, ਸੱਤ ਕੁ ਵਜੇ ਵੀਡੀਓ ਬਣਾ ਰਿਹਾ ਬਾਈ। ਵੈਸੇ ਮੀਂਹ ਮੂੰਹ ਕਰ ਗਿਆ ਜੀ, ਮੌਸਮ ਖਰਾਬ ਹੋ ਗਿਆ, ਕਿਉਂਕਿ ਜਿਉਂਦਾ ਰਵੇ ਭਰਾ, ਨਹੀਂ ਤਾਂ ਮੈਂ ਤਾਂ ਢੇਰੀ ਢਾਹ ਗਿਆ ਸੀ।
ਹੂੰ
ਠੀਕ ਆ ਵੀਰੇ। ਵੀਰੇ ਮਾੜਾ ਜਿਹਾ ਨੇੜੇ ਕਰਕੇ ਕਰੀ, ਮੈਂ ਚੰਗੀ ਤਰ੍ਹਾਂ ਵਿਖਾ ਦੇ ਮੇਰਾ ਭਰਾ। ਬਸ ਮਤਲਬ ਮੁੱਲ ਇੱਕ ਤੀਹ ਆ, ਦੇਣੀ ਇੱਕ ਵੀਹ ਦੀ। ਇਹ ਨਹੀਂ ਹੁਣ ਇਹਦੇ ਵਿੱਚੋਂ ਤੁਹਾਨੂੰ ਕਹਾਂ, ਤੁਸੀਂ ਕਹੋ ਵੀ ਇੱਕ ਦਸ ਲੈ ਲਾ ਤੇ ਇੱਕ ਬਾਰਾਂ ਲੈ ਲਾ, ਇੱਕ ਉੱਨੀ ਦੀ ਵੀ ਨਹੀਂ ਹੋਣੀ, ਗੱਲ ਖਤਮ, ਪੰਜ ਸੌ ਛੋਟ ਹੋਣੀ ਆ। ਜਿਹੜੇ ਬੰਦੇ ਨੇ ਚੜਾਉਣ ਵਾਲਾ ਟੈਂਪੂ ਲੈ ਕੇ ਆ ਜਾਓ ਤੇ ਚੜਾ ਕੇ ਲੈ ਜਾਓ ਬਸ, ਠੀਕ ਆ। ਹਜੇ ਮੈਂ ਨੇ ਬਣਨਾ, ਦਸ ਦਿਨ ਬਾਕੀ ਆ ਮੈਂ ਦੇ। ਵੀਰੇ ਨੰਬਰ ਕਿੰਨਾ ਜਸਪ੍ਰੀਤ ਬਈ ਆਪਣਾ?
ਸੱਤਰ ਜ਼ੀਰੋ ਇਕਾਨਵੇਂ ਜੀ ਅਠਾਰਾਂ ਅੱਠ ਛੱਬੀ,
ਹਾਂਜੀ, ਇੱਕ ਵਾਰੀ ਹੋਰ ਬੋਲਦੇ ਜੱਸੇ ਵੀਰੇ।
ਸੱਤਰ ਜ਼ੀਰੋ ਇਕਾਨਵੇਂ ਅਠਾਰਾਂ ਅੱਠ ਛੱਬੀ।
ਠੀਕ ਠੀਕ ਆ ਬਈ, ਧੰਨਵਾਦ। ਲੈ ਵੀ ਮਿੱਤਰੋ, ਇਹ ਨੰਬਰ ਤੇ ਕਰ ਲਓ ਬਾਈ ਨਾਲ ਗੱਲਬਾਤ। ਸ਼ੁਕਰੀਆ, ਜਿਉਂਦੇ ਰਹੋ, ਧੰਨਵਾਦ।
ਧੰਨਵਾਦ ਜੀ।
ਉਹ।